Tanmanjeet Singh Dhesi ਬਰਤਾਨੀਆ ਦੀ ਸੰਸਦ ਦੇ ਵਿੱਚ ਪੰਜਾਬੀਆਂ ਦੀ ਆਵਾਜ਼ ਹੀ ਨਹੀਂ, ਇੱਥੋਂ ਦੇ ਸਿੱਖ ਮਸਲੇ ਨਹੀਂ, ਆਪਣੇ ਹਲਕੇ ਦੇ ਮਸਲੇ ਵੀ ਉਠਾਉਂਦੇ ਆ। ਪਰ ਇਹਨਾਂ ਦੀ ਨਾਲ ਇੱਕ ਖੂਬੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ, ਇੱਕ ਦਹਾਕੇ ਤੋਂ ਵੱਧ ਸਮਾਂ ਹੋ ਗਿਆ, ਅੱਜ ਗਿਆਰ੍ਹਵੀਂ ਚੈਂਪੀਅਨਸ਼ਿਪ ਜਿਹੜੀ ਆ ਉਹ ਇੰਗਲੈਂਡ ਦੇ ਵੇਲਜ਼, ਯੂਕੇ ਦੇ ਵੇਲਜ਼ ਕਹਿ ਸਕਦੇ ਆ ਇਲਾਕੇ ਦੇ ਵਿੱਚ ਕੀਤੀ ਹੈ ਤੇ ਇੱਕ ਲੰਮਾ ਪੈਂਡਾ ਤੈਅ ਕਰਕੇ ਅਸੀਂ ਇੱਥੇ ਪਹੁੰਚੇ ਆ। ਇਹਨਾਂ ਨਾਲ ਕਰਦੇ ਆ ਗੱਲਬਾਤ। ਤਨਮਨਜੀਤ ਜੀ, ਕੀ ਕਹੋਗੇ? ਅੱਜ ਭਾਵੇਂ ਮੌਸਮ ਵੀ ਖਰਾਬ ਹੋਇਆ, ਆਪਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਅੱਜ ਫੇਸ ਕਰਨੀਆਂ ਪਈਆਂ, ਪਰ ਉਹਦੇ ਬਾਵਜੂਦ ਚੈਂਪੀਅਨਸ਼ਿਪ ਅਸੀਂ ਕਰਾਉਣ ਦੇ ਵਿੱਚ ਕਾਮਯਾਬ ਰਹੇ ਹਾਂ, ਕੀ ਕਹੋਗੇ?
ਜੀ ਜੀ ਬਹੁਤ ਬਹੁਤ ਮੈਂ ਵਧਾਈ ਦਿੰਦਾ ਆ ਜਿੰਨੇ ਵੀ ਜੋ ਗੱਤਕਾ ਪ੍ਰੇਮੀ ਨੇ। ਅੱਜ ਗਿਆਰ੍ਹਵੀਂ ਯੂਕੇ ਰਾਸ਼ਟਰੀ ਗੱਤਕਾ ਮੁਕਾਬਲੇ ਜਿਹੜੇ ਪਹਿਲੀ ਦਫਾ ਇਹ ਵੇਲਜ਼ ਦੇ ਦੇਸ਼ ਦੇ ਵੇਲਜ਼ ਦੀ ਧਰਤੀ ਤੇ ਹੋਏ ਸਨ। ਸਾਡਾ ਇਹ ਟੀਚਾ ਤਾਂ ਇਹ ਸੀਗਾ ਕਿ ਬਾਹਰ ਮੇਲਾ ਹੋਣਾ ਸੀਗਾ ਸਵੌਂਜ਼ੀ ਸ਼ਹਿਰ ਦੇ ਵਿੱਚ, ਪਰ ਮੀਂਹ ਦੇ ਕਰਕੇ ਉਹ ਸਾਨੂੰ ਹਾਲ ਕਰਨਾ ਪਿਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਰੰਧੇਵਾ ਸਾਹਿਬ ਉਹਨਾਂ ਦਾ, ਉਹਨਾਂ ਦੇ ਪਰਿਵਾਰ ਦਾ, ਕਿ ਉਹਨਾਂ ਨੇ ਮੁਫਤ ਜਿਹੜਾ ਇਹ ਹੋਟਲ ਆਪਾਂ ਨੂੰ ਦਿੱਤਾ। ਸਰਦਾਰ ਜਗਬੀਰ ਸਿੰਘ ਜੀ, ਜੋ ਖੁਸ਼ਵੰਤ ਸਿੰਘ ਜੀ, ਅਰੋੜਾ ਸਾਹਿਬ, ਗਰੀਬ ਸਾਹਿਬ, ਇਹ ਸਾਰਿਆਂ ਨੇ ਰਲ ਮਿਲ ਕੇ ਗੁਰਦੁਆਰਾ ਜੋ ਜਿੰਨੇ ਵੀ ਆਪਣੇ ਸਾਹਿਬਾਨ ਨੇ ਵੇਲਜ਼ ਦੇ, ਉਹਨਾਂ ਦੇ ਸੰਗਤ ਦੇ ਸਹਿਯੋਗ ਨਾਲ ਜੋ ਗੱਤਕਾ ਫੈਡਰੇਸ਼ਨ ਯੂਕੇ ਹੈ, ਸਾਡੇ ਜੋ ਜਨਰਲ ਸਕੱਤਰ ਨੇ ਸਰ ਹਰਮਨ ਸਿੰਘ ਜੀ ਜੌਹਲ, ਤਮਾਮ ਅਹੁਦੇਦਾਰਾਂ ਸਾਹਿਬਾਨਾਂ ਦੇ ਸਦਕਾ ਅੱਜ ਆਪਾਂ ਇੱਥੇ ਜੋ ਕਾਰਡਿਫ ਦੇ ਨਜ਼ਦੀਕ ਇੱਥੇ ਯੂਕੇ ਗੱਤਕਾ ਮੁਕਾਬਲੇ ਕਰਾਏ। ਸੱਤ ਅਖਾ ਗੱਤਕਾ ਅਖਾੜਿਆਂ ਨੇ ਹਿੱਸਾ ਲਿਆ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਲੰਬੇ ਪੈਂਡੇ ਹੋਣ ਕਰਕੇ ਜੋ ਸਾਡੇ ਦਰਜਨ ਡੇਢ ਦਰਜਨ ਗੱਤਕੇ ਅਖਾੜੇ ਐਤਕੀ ਨਹੀਂ ਆਏ ਕਰਕੇ ਥੋੜ੍ਹਾ ਡਰ ਗਿਆ ਵੀ ਪੈਂਡਾ ਜ਼ਿਆਦਾ ਲੰਬਾ ਆ, ਪਰ ਉਹਦੇ ਬਾਵਜੂਦ ਜਿਹੜੀਆਂ ਸੱਤ ਅਲੱਗ-ਅਲੱਗ ਟੀਮਾਂ ਵੁਲਵਰਹੈਂਪਟਨ ਤੋਂ, ਉਧਰੋਂ ਗ੍ਰੇਵਜ਼ੈਂਡ, ਵੁਲਿਚ, ਹੋਰ ਇਲਾਕਿਆਂ ਤੋਂ, ਡਾਰਬੀ ਤੋਂ ਹੋਰ ਆਈਆਂ ਸੀ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਰਿਣੀ ਹਾਂ। ਤੇ ਤੁਸੀਂ ਅੱਜ ਦੇਖੇ ਇੱਥੇ ਮੁੰਡਿਆਂ ਦੇ ਵੀ ਕੁੜੀਆਂ ਦੇ ਵੀ ਮੁਕਾਬਲੇ ਹੁਣੀ ਆਪਾਂ ਬੰਦਿਆਂ ਦਾ ਫਾਈਨਲ ਦੇਖ ਕੇ ਹਟੇ ਹਾਂ, ਕਿੰਨਾ ਵਧੀਆ ਜਿਹੜਾ ਮੁਕਾਬਲੇ ਸਾਰੇ ਇਹ ਇੱਥੇ ਹੋਏ। ਤਾਂ ਮੈਨੂੰ ਆਸ ਹੈਗੀ ਤੇ ਕਿ ਤੁਹਾਡੇ ਦਰਸ਼ਕਾਂ ਨੂੰ ਇਹ ਬੇਹੱਦ ਪਸੰਦ ਆਇਆ ਹੋਵੇਗਾ।
ਜਿਸ ਹਿਸਾਬ ਦੇ ਨਾਲ ਸੰਗਤਾਂ ਦੇ ਵਿੱਚ ਉਤਸ਼ਾਹ ਵੀ ਹੈ ਤੇ ਖੁਸ਼ੀ ਵੀ ਹੈ, ਪਰ ਨਾਲ ਹੀ ਵੇਲਜ਼ ਦੀਆਂ ਸੰਗਤਾਂ ਵੱਲੋਂ ਇਹ ਮੰਗ ਹੈ ਕਿ ਅਗਲਾ ਸਾਲ ਸਾਨੂੰ ਇੱਥੇ ਹੀ ਦਿੱਤਾ ਜਾਵੇ ਤਾਂ ਕਿ ਇਹ ਪ੍ਰੋਪਰ ਢੰਗ ਦੇ ਨਾਲ ਹੋਰ ਕਰਨਾ ਜਾਂਦਾ, ਤਾਂ ਕਿ ਥੋੜ੍ਹੀ ਜਿਹੀ ਪਹਿਲਾਂ ਚੈਂਪੀਅਨਸ਼ਿਪ ਹੋ ਸਕੇ ਅਗਲੀ।
ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਾਂ ਫਿਰ ਵੇਲਜ਼ ਵੱਲ ਜ਼ਰੂਰ ਪਰਤਾਂਗੇ, ਪਰ ਇਹ ਮੇਰੀ ਸਾਡੀ ਇਹ ਕੋਸ਼ਿਸ਼ ਹੁੰਦੀ ਆ ਗੱਤਕਾ ਫੈਡਰੇਸ਼ਨ ਯੂਕੇ ਦੇ ਪ੍ਰਧਾਨ ਹੋਣ ਦੇ ਨਾਤੇ ਕਿ ਆਪਾਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾਈਏ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਜਾਈਏ, ਤਾਂ ਕਿ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਗੁਰੂ ਸਾਹਿਬ ਦੀ ਜਿਹੜੀ ਇਹ ਦਿੱਤੀ ਹੋਈ ਕਲਾ ਆ ਇਸ ਦੇ ਨਾਲ ਉਹਨਾਂ ਨੂੰ ਜੋੜੀਏ।
ਤੇ ਮੈਂ ਇਹੀ ਇਹ ਖੁਆਇਸ਼ ਰਹੀ ਹੈ ਕਿ ਆਪਾਂ ਜਿਹੜੇ ਬੱਚਿਆਂ ਨੂੰ ਤਾਂ ਬੱਚੀਆਂ ਨੂੰ ਜਿਹੜਾ ਇੱਕ ਵਾਰੀ ਗੱਤਕੇ ਦੇ ਨਾਲ ਜੁੜ ਗਿਆ, ਮੈਂ ਇਹ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਦੇਖੋ, ਇੱਕ ਵਾਰੀ ਜਿਹੜਾ ਬੱਚਾ ਗੱਤਕੇ ਦੇ ਨਾਲ ਜੁੜ ਗਿਆ, ਉਹ ਗੁਰਸਿੱਖੀ ਨਾਲ, ਗੁਰਸਿਮਰਨ ਦੇ ਨਾਲ, ਜੋਸ਼ ਦੇ ਨਾਲ ਹੋਸ਼ ਵੀ ਆ ਜਾਏਗਾ। ਹਰ ਪੱਖੋਂ ਉਹਦੇ ਲਈ ਤੰਦਰੁਸਤੀ ਦੇ ਲਈ ਮਾਨਸਿਕ ਤੌਰ ਤੇ ਵੀ ਤੇ ਸਰੀਰਕ ਤੌਰ ਤੇ ਵੀ ਬਹੁਤ ਸਹਾਇਕ ਹੋਵੇਗਾ। ਮੇਰੀ ਇਹੀ ਬੇਨਤੀ ਕਿ ਸਾਰੇ ਗੱਤਕਾ ਦੇ ਨਾਲ ਜੁੜਨ ਤਾਂ ਅਗਾਂਹ ਤੋਂ ਆਪਾਂ ਹੋਰ ਵੀ ਇਹਨੂੰ ਤਰੱਕੀਆਂ ਦੇ ਵੱਲ ਨੂੰ ਲੈ ਕੇ ਜਾਈਏ।
ਸਾਡੇ ਨਾਲ ਨੇ ਜਗਵੀਰ ਸਿੰਘ ਜੱਗਾ ਚੱਕਰ ਜੀ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਅੱਜ ਗੱਤਕਾ ਚੈਂਪੀਅਨਸ਼ਿਪ ਦਾ ਪ੍ਰਬੰਧ ਕਰਨ ਦੇ ਵਿੱਚ ਇਹਨਾਂ ਨੇ ਮੁੱਖ ਭੂਮਿਕਾ ਜਿਹੜੀ ਉਹ ਨਿਭਾਈ ਹੈ। ਜੱਗਾ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਿ ਗੱਤਕਾ ਚੈਂਪੀਅਨਸ਼ਿਪ ਵੀਹ ਸੌ ਪੱਚੀ ਦੇ ਲਈ ਤੁਸੀਂ ਪ੍ਰਬੰਧ ਕਰਨ ਦੇ ਲਈ ਜਿਹੜਾ ਉਹ ਬਹੁਤ ਅਹਿਮ ਭੂਮਿਕਾ ਜਿਹੜੀ ਨਿਭਾਈ ਹੈ। ਕੀ ਕਹੋਗੇ ਤੁਸੀਂ ਅੱਜ ਦੇ ਇਸ ਚੈਂਪੀਅਨਸ਼ਿਪ ਬਾਰੇ?
ਹਾਂਜੀ, ਦੇਖਣ ਵਾਲੇ ਸਾਰੇ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਿੱਚ ਜੋ ਚੈਂਪੀਅਨਸ਼ਿਪ ਵੇਲਜ਼ ਦੇ ਵਿੱਚ ਹੋਈ ਆ ਪਹਿਲੀ ਵਾਰ, ਅਸੀਂ ਇਹਦੇ ਵਿੱਚ ਪਹਿਲਾਂ ਤਨਮਨਜੀਤ ਸਿੰਘ ਜੀ ਢੇਸੀ ਤੇ ਮਨਪ੍ਰੀਤ ਸਿੰਘ ਜੀ, ਤੁਹਾਡਾ ਬਹੁਤ ਵੱਡਾ ਯੋਗਦਾਨ ਆ, ਜਿਹੜੇ ਤੁਹਾਡੇ ਉਪਰਾਲੇ ਨਾਲ ਇਹ ਚੈਂਪੀਅਨਸ਼ਿਪ ਇੱਥੇ ਹੋ ਚੁੱਕੀ ਆ। ਅਸੀਂ ਤੁਹਾਡੀ ਸਾਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਵੇਲਜ਼ ਦੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬੇਸ਼ੱਕ ਅੱਜ ਮੌਸਮ ਵੀ ਖਰਾਬ ਸੀ, ਕੁਝ ਗਰਾਊਂਡਾਂ ਨੂੰ ਲੈ ਕੇ ਵੀ ਸਮੱਸਿਆ ਹੋਈ, ਪਰ ਫਿਰ ਵੀ ਸੰਗਤਾਂ ਇੰਗਲੈਂਡ ਦੇ ਵੱਖ-ਵੱਖ ਕੋਨਿਆਂ ਤੋਂ ਆਈਆਂ ਤੇ ਇਹਨਾਂ ਮੁਕਾਬਲਿਆਂ ਨੂੰ ਦੇਖ ਕੇ ਤੁਸੀਂ ਕੀ ਕਹੋਗੇ?
ਹਾਂਜੀ, ਚਲੋ ਪਹਿਲਾਂ ਆਪਣੀ ਗਰਾਊਂਡ ਹੋਰ ਸੀ, ਇੱਕ ਜ਼ਿਆਦਾ ਮੀਂਹ ਪੈਣ ਕਰਕੇ ਆਪਾਂ ਨੂੰ ਵੈਨਿਊ ਚੇਂਜ ਕਰਨਾ ਪਿਆ, ਪਰ ਫਿਰ ਵੀ ਸਾਰੇ ਖਿਡਾਰੀਆਂ ਦਾ, ਗੱਤਕਾ ਟੀਮਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਟਾਈਮ ਕੱਢ ਕੇ ਪਹੁੰਚੀਆਂ ਤੇ ਜੋ ਗੱਤਕਾ ਬੱਚਿਆਂ ਨੇ ਦੇਖਿਆ, ਬਹੁਤ ਖੁਸ਼ ਹੋਏ ਬੱਚੇ, ਬਹੁਤ ਲਾਈਕ ਕੀਤਾ। ਤੇ ਅਸੀਂ ਹਮੇਸ਼ਾ ਇਹੀ ਤਨਵਰਜੀਤ ਸਿੰਘ ਨੇ ਗੱਲ ਕੀਤੀ ਹੈ ਵੀ ਅਗਲੇ ਸਾਲ ਸਾਨੂੰ ਸਮਰ ਵਿੱਚ ਮੌਕਾ ਦਿਓ ਤੇ ਅਸੀਂ ਬਾਹਰ ਪ੍ਰੋਪਰ ਕਰਾਈਏ ਤੇ ਸਾਡੇ ਬੱਚੇ ਆ ਜਿਹੜੇ ਕੁਛ ਸਿੱਖਣ ਤੇ ਇਸ ਵਾਰ ਗੁਰੂ ਕੀਆਂ ਦਿੱਤੀਆਂ ਬਾਣਾ ਤੇ ਫੌਜਾਂ ਇਸ ਤਰ੍ਹਾਂ ਤਿਆਰ ਇੱਧਰ ਵੀ ਹੋਣ।
ਹਾਂ, ਬਸ ਤੁਸੀਂ ਉਸੇ ਗੱਲ ਤੇ ਅੱਗੇ ਜੇ ਤੇ ਮੈਂ ਆਉਣਾ ਚਾਹੁੰਦਾ ਸੀ ਕਿ ਤੁਸੀਂ ਕੋਸ਼ਿਸ਼ ਕਰੋਗੇ ਕਿ ਅਗਾਂਹ ਨੂੰ ਵੇਲਜ਼ ਦੀ ਵੀ ਟੀਮ ਬਣੇ?
ਹਾਂਜੀ, ਅਸੀਂ ਤਾਂ ਇਸੇ ਤਰ੍ਹਾਂ ਟਰਾਈ ਕਰਦੇ ਰਹਾਂਗੇ ਵੀ ਪਹਿਲਾਂ ਤੁਹਾਡੀ ਬਹੁਤ ਮਿਹਰਬਾਨੀ ਹੋਊਗੀ ਜੇ ਤੁਸੀਂ ਅਗਲੇ ਸਾਲ ਨੂੰ ਸਾਨੂੰ ਮੌਕਾ ਦਿਓਗੇ। ਜੇ ਮੌਕਾ ਦਿਓਗੇ, ਸਾਡੇ ਬੱਚੇ ਦੇਖਣਗੇ ਤਾਂ ਬੱਚੇ ਤਿਆਰ ਹੋਣਗੇ। ਅਸੀਂ ਵੀ ਇੱਥੇ ਕਾਰਡਿਫ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਹੈ, ਉਹਨਾਂ ਕੋਲੇ ਗੱਤਕੇ ਦੀਆਂ ਟੀਮਾਂ ਹੈ, ਉਸੇ ਤਰ੍ਹਾਂ ਉਹਨਾਂ ਨੂੰ ਅਸੀਂ ਸਿਖਲਾਈ ਕੈਂਪ ਲਾਵਾਂਗੇ ਜੋ ਨਵੇਂ ਬੱਚੇ ਆ ਤਿਆਰ ਕਰਨ ਤੇ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ। ਹਰਜੀਤ ਸਿੰਘ ਗਰੇਵਾਲ ਸਾਡੇ ਨਾਲ ਨੇ ਸਪੈਸ਼ਲ ਇੰਡੀਆ ਤੋਂ, ਗੱਤਕਾ ਚੈਂਪੀਅਨਸ਼ਿਪ ਵੀਹ ਸੌ ਪੱਚੀ ਦੇ ਵਿੱਚ ਹਿੱਸਾ ਲੈਣ ਲਈ ਇੱਥੇ ਪਹੁੰਚੇ ਆ। ਗਰੇਵਾਲ ਸਾਹਿਬ, ਕੀ ਕਹੋਗੇ ਤੁਸੀਂ ਅੱਜ ਦੀ ਚੈਂਪੀਅਨਸ਼ਿਪ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਕੇ ਗੱਤਕਾ ਫੈਡਰੇਸ਼ਨ ਦੇ ਪ੍ਰਧਾਨ ਸਰਦਾਰ ਤਨਮਨਜੀਤ ਸਿੰਘ ਢੇਸੀ ਵੱਲੋਂ ਇਹ ਜਿਹੜੀ ਗਿਆਰ੍ਹਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਯੂਕੇ ਦੀ ਕਰਵਾਈ ਗਈ ਹੈ, ਬਹੁਤ ਸਫਲਤਾਪੂਰਵਕ ਦੇਖੀ ਗਈ ਹੈ ਇੱਥੇ, ਔਰ ਸਾਰੇ ਜਿਹੜੇ ਯੂਕੇ ਦੇ ਸੱਤ ਗੱਤਕਾ ਅਖਾੜੇ ਸੀ, ਉਹਨਾਂ ਨੇ ਪਾਰਟੀਸਪੇਟ ਕੀਤਾ। ਬਹੁਤ ਜਿਹੜੀ ਹੈਗਾ ਫਸਵੇਂ ਮੁਕਾਬਲੇ ਹੋਏ ਆ, ਔਰ ਅੱਗੇ ਤੋਂ ਅਸੀਂ ਇਹ ਵੀ ਕਹਿੰਦੇ ਆ ਕਿ ਵੱਧ ਤੋਂ ਵੱਧ ਜਿਹੜੇ ਯੂਕੇ ਦੇ ਗੱਤਕਾ ਅਖਾੜੇ ਪਾਰਟੀਸਪੇਟ ਕਰਨ। ਖਾਸ ਕਰਕੇ ਮੈਂ ਪਰਿਵਾਰਾਂ ਨੂੰ ਇਹ ਕਹੂੰਗਾ, ਜਿਹੜੇ ਆਪਣੇ ਸਿੱਖ ਪਰਿਵਾਰ ਨੇ, ਕਿ ਆਪਣੀਆਂ ਬੱਚੀਆਂ ਨੂੰ ਗੱਤਕੇ ਨਾਲ ਜੋੜੋ। ਸਵੈ ਰੱਖਿਆ ਦੀ ਇਹ ਖੇਡ ਹੈ, ਉਹ ਸਵੈ ਰੱਖਿਆ 'ਚ ਪ੍ਰਵੀਨ ਹੋਣ, ਤਾਂ ਜੋ ਕੋਈ ਵੀ ਕਿਤੇ ਸਾਡੀ ਕੱਲੀ ਕਹਿਰੀ ਕੁੜੀ ਕਿਤੇ ਜਾਂਦੀ ਹੈ, ਜਿਵੇਂ ਪਿੱਛੇ ਜਿਹੇ ਇੰਸੀਡੈਂਟ ਹੋਇਆ, ਉੱਥੇ ਆਪਣੀ ਸਵੈ ਰੱਖਿਆ ਕਰ ਸਕਣ, ਆਪਣੇ ਪਰਿਵਾਰ ਦੀ, ਆਪਣੇ ਇਲਾਕੇ ਦੀ, ਤੇ ਤਾਂ ਜੋ ਜੇ ਕੋਈ ਇਹੋ ਜਿਹਾ ਮਨਚਲਾ ਕੋਈ ਉਹਨਾਂ ਨੂੰ ਟੱਕਰੇ ਤਾਂ ਜਿਹੜਾ ਉਹਨਾਂ ਕੋਲੇ ਸੈਲਫ ਡਿਫੈਂਸ ਦਾ ਸਕਿੱਲ ਆ, ਉਹ ਉਸ ਤਰੀਕੇ ਨਾਲ ਉਹ ਆਪਣਾ ਸਵੈ ਰੱਖਿਆ ਕਰਨ, ਬਚਾਅ ਕਰਨ, ਤੇ ਜਿਹੜਾ ਇਹੋ ਜਿਹਾ ਕੋਈ ਮਨਚਲਾ ਹੋਵੇ ਉਸ ਨੂੰ ਮੂੰਹ ਤੋੜਵਾਂ ਜਵਾਬ ਦੇ ਸਕਦੀਆਂ। ਤੇ ਦੂਸਰੀ ਇਹ ਹੈ ਕਿ ਇਸ ਗੱਤਕੇ ਨਾਲ ਜੁੜਿਆ ਹਰ ਬੱਚਾ, ਚਾਹੇ ਲੜਕਾ ਚਾਹੇ ਲੜਕੀ ਹੈ ਜਾਂ ਪਰਿਵਾਰ ਹੈ, ਉਸ ਉਹਨਾਂ ਦੇ ਵਿੱਚ ਜਿਹੜੀ ਹੈਗੀ ਆ ਆਪਣੀ ਬੋਲੀ, ਬਾਣੇ, ਵਿਰਸੇ ਨਾਲ ਜੁੜਨ ਦੀ, ਸੱਭਿਆਚਾਰ ਨਾਲ ਇੱਕ ਉਸ ਘਰ ਦਾ ਮਾਹੌਲ ਹੀ ਹੋਰ ਹੋ ਜਾਂਦਾ ਜਿੱਥੇ ਇਸ ਘਰ ਦੇ ਵਿੱਚ ਇੱਕ ਵੀ ਗੱਤਕਾ ਪਲੇਅਰ ਹੋਵੇ ਤਾਂ, ਕਿਉਂਕਿ ਉਸ ਦੇ ਨਾਲ ਪਰਿਵਾਰ 'ਚ ਇੱਕ ਜਾਗ ਲੱਗਦਾ ਹੈ ਕਿ ਗੁਰਸਿੱਖੀ ਦਾ ਇਸ ਸਵੈ ਰੱਖਿਆ ਵਾਲੀ ਖੇਡ ਦੇ ਨੇੜੇ ਹੋ ਕੇ ਹੋਣ ਦਾ। ਤੇ ਦੂਸਰਾ ਜਿਹੜਾ ਇਹ ਗੱਤਕੇ ਦੀ ਖੇਡ ਆ, ਬਹੁਤ ਪ੍ਰਫੁੱਲਤ ਹੋ ਰਹੀ ਆ, ਸਾਰੇ ਦੇਸ਼ਾਂ ਦੇ ਵਿੱਚ ਹੁਣ ਗੱਤਕਾ ਫੈਲ ਰਿਹਾ। ਵਰਲਡ ਗੱਤਕਾ ਫੈਡਰੇਸ਼ਨ ਵੱਲੋਂ ਪੂਰੀ ਕੋਸ਼ਿਸ਼ ਹੈ ਵੱਧ ਤੋਂ ਵੱਧ ਮੁਲਕਾਂ ਦੇ ਵਿੱਚ ਗੱਤਕੇ ਨੂੰ ਲੈ ਕੇ ਜਾਈਏ। ਏਸ਼ੀਅਨ ਗੱਤਕਾ ਫੈਡਰੇਸ਼ਨ ਤੇ ਸਾਡੀ ਜਿਹੜੀ ਨੈਸ਼ਨਲ ਗੱਤਕਾ ਐਸੋਸੀਏਸ਼ਨ ਹੈ, ਇਸ ਨੂੰ ਪ੍ਰਫੁੱਲਤ ਕਰ ਰਹੀ ਹੈ, ਤੇ ਗੁਰੂ ਮਹਾਰਾਜ ਦੀ ਆਸ਼ੀਰਵਾਦ ਸਦਕਾ ਇਸ ਗੱ ਇਹ ਗੱਤਕਾ ਸਾਡੇ ਜਿਉਂਦੇ ਜੀ ਓਲੰਪਿਕ ਖੇਡਾਂ ਤੱਕ ਜਾਵੇ, ਇਹ ਸਾਡੇ ਹਰ ਸਿੱਖ ਦੀ ਕਾਮਨਾ ਹੋਣੀ ਚਾਹੀਦੀ ਹੈ। ਔਰ ਆਪਾਂ ਸਾਰੇ ਇਕੱਠੇ ਹੋ ਕੇ ਰਲ ਕੇ ਇਸ ਖੇਡ ਨੂੰ ਇੰਨਾ ਪ੍ਰਫੁੱਲਤ ਕਰੀਏ, ਇੰਨੇ ਮੁਲਕਾਂ ਦੇ ਵਿੱਚ ਲੈ ਕੇ ਜਾਈਏ ਕਿ ਜਿਹੜੀ ਓਲੰਪਿਕ ਕੌਂਸਲ ਹੈ, ਇੰਟਰਨੈਸ਼ਨਲ ਓਲੰਪਿਕ ਕੌਂਸਲ, ਉਹ ਵੀ ਮਜਬੂਰ ਹੋਵੇ ਕਿ ਜੀ ਗੱਤਕੇ ਨੂੰ ਮਾਨਤਾ ਦੇਈਏ।
ਬਹੁਤ ਬਹੁਤ ਧੰਨਵਾਦ। ਇਹ ਸਨ ਹਰਜੀਤ ਸਿੰਘ ਗਰੇਵਾਲ। ਮੈਂ ਹਾਂ ਮਨਪ੍ਰੀਤ ਸਿੰਘ ਬੱਦਨੀ ਕਲਾਂ ਤੇ ਤੁਸੀਂ ਵੇਖਦੇ ਰਹੋ Ajit WebTV. ਬਹੁਤ ਬਹੁਤ ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
Tanmanjeet Singh Dhesi, ਬਰਤਾਨੀਆ ਦੀ ਸੰਸਦ ਦੇ ਵਿੱਚ ਪੰਜਾਬੀਆਂ ਦੀ ਆਵਾਜ਼ ਹੀ ਨਹੀਂ, ਇੱਥੋਂ ਦੇ ਸਿੱਖ ਮਸਲੇ ਨਹੀਂ, ਆਪਣੇ ਹਲਕੇ ਦੇ ਮਸਲੇ ਵੀ ਉਠਾਉਂਦੇ ਆ, ਪਰ ਇਹਨਾਂ ਦੀ ਨਾਲ ਇੱਕ ਖੂਬੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ, ਇੱਕ ਦਹਾਕੇ ਤੋਂ ਵੱਧ ਸਮਾਂ ਹੋ ਗਿਆ, ਅੱਜ ਗਿਆਰ੍ਹਵੀਂ ਚੈਂਪੀਅਨਸ਼ਿਪ ਜਿਹੜੀ ਆ ਉਹ ਇੰਗਲੈਂਡ ਦੇ ਵੇਲਜ਼, ਯੂਕੇ ਦੇ ਵੇਲਜ਼ ਕਹਿ ਸਕਦੇ ਆ, ਇਲਾਕੇ ਦੇ ਵਿੱਚ ਕੀਤੀ ਹੈ ਤੇ ਇੱਕ ਲੰਮਾ ਪੈਂਡਾ ਤੈਅ ਕਰਕੇ ਅਸੀਂ ਇੱਥੇ ਪਹੁੰਚੇ ਆ। ਇਹਨਾਂ ਨਾਲ ਕਰਦੇ ਆ ਗੱਲਬਾਤ। ਤਨਮਨਜੀਤ ਜੀ, ਕੀ ਕਹੋਗੇ? ਅੱਜ ਭਾਵੇਂ ਮੌਸਮ ਵੀ ਖਰਾਬ ਹੋਇਆ, ਆਪਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਅੱਜ ਫੇਸ ਕਰਨੀਆਂ ਪਈਆਂ, ਪਰ ਉਹਦੇ ਬਾਵਜੂਦ ਚੈਂਪੀਅਨਸ਼ਿਪ ਅਸੀਂ ਕਰਾਉਣ ਦੇ ਵਿੱਚ ਕਾਮਯਾਬ ਰਹੇ ਹਾਂ, ਕੀ ਕਹੋਗੇ?
ਜੀ ਜੀ ਬਹੁਤ ਬਹੁਤ ਮੈਂ ਵਧਾਈ ਦਿੰਦਾ ਆ ਜਿੰਨੇ ਵੀ ਜੋ ਗੱਤਕਾ ਪ੍ਰੇਮੀ ਨੇ। ਅੱਜ ਗਿਆਰ੍ਹਵੀਂ ਯੂਕੇ ਰਾਸ਼ਟਰੀ ਗੱਤਕਾ ਮੁਕਾਬਲੇ ਜਿਹੜੇ ਪਹਿਲੀ ਦਫਾ ਇਹ ਵੇਲਜ਼ ਦੇ ਦੇਸ਼ ਤੇ ਵੇਲਜ਼ ਦੀ ਧਰਤੀ ਤੇ ਹੋਏ ਸਨ। ਸਾਡਾ ਇਹ ਟੀਚਾ ਤਾਂ ਇਹ ਸੀਗਾ ਕਿ ਬਾਹਰ ਮੇਲਾ ਹੋਣਾ ਸੀਗਾ ਸਵੌਂਜ਼ੀ ਸ਼ਹਿਰ ਦੇ ਵਿੱਚ, ਪਰ ਮੀਂਹ ਦੇ ਕਰਕੇ ਉਹ ਸਾਨੂੰ ਹਾਲ ਕਰਨਾ ਪਿਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਰੰਧੇਵਾ ਸਾਹਿਬ ਉਹਨਾਂ ਦਾ, ਉਹਨਾਂ ਦੇ ਪਰਿਵਾਰ ਦਾ, ਕਿ ਉਹਨਾਂ ਨੇ ਮੁਫਤ ਜਿਹੜਾ ਇਹ ਹੋਟਲ ਆਪਾਂ ਨੂੰ ਦਿੱਤਾ। ਸਰਦਾਰ ਜਗਬੀਰ ਸਿੰਘ ਜੀ, ਜੋ ਖੁਸ਼ਵੰਤ ਸਿੰਘ ਜੀ, ਅਰੋੜਾ ਸਾਹਿਬ, ਗਰੀਬ ਸਾਹਿਬ, ਇਹ ਸਾਰਿਆਂ ਨੇ ਰਲ ਮਿਲ ਕੇ ਗੁਰਦੁਆਰਾ ਜੋ ਜਿੰਨੇ ਵੀ ਆਪਣੇ ਸਾਹਿਬਾਨ ਨੇ ਵੇਲਜ਼ ਦੇ, ਉਹਨਾਂ ਦੀ ਸੰਗਤ ਦੇ ਸਹਿਯੋਗ ਨਾਲ ਜੋ ਗੱਤਕਾ ਫੈਡਰੇਸ਼ਨ ਯੂਕੇ ਹੈ, ਸਾਡੇ ਜੋ ਜਨਰਲ ਸਕੱਤਰ ਨੇ ਸਰ ਹਰਮਨ ਸਿੰਘ ਜੀ ਜੌਹਲ, ਤਮਾਮ ਅਹੁਦੇਦਾਰਾਂ ਸਾਹਿਬਾਨਾਂ ਦੇ ਸਦਕਾ ਅੱਜ ਆਪਾਂ ਇੱਥੇ ਜੋ ਕਾਰਡਿਫ ਦੇ ਨਜ਼ਦੀਕ ਇੱਥੇ ਯੂਕੇ ਗੱਤਕਾ ਮੁਕਾਬਲੇ ਕਰਾਏ। ਸੱਤ ਅਖਾ ਗੱਤਕਾ ਅਖਾੜਿਆਂ ਨੇ ਹਿੱਸਾ ਲਿਆ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਲੰਬੇ ਪੈਂਡੇ ਹੋਣ ਕਰਕੇ ਜੋ ਸਾਡੇ ਦਰਜਨ ਡੇਢ ਦਰਜਨ ਗੱਤਕੇ ਅਖਾੜੇ ਐਤਕੀ ਨਹੀਂ ਆਏ ਕਰਕੇ ਥੋੜ੍ਹਾ ਡਰ ਗਏ ਵੀ ਪੈਂਡਾ ਜ਼ਿਆਦਾ ਲੰਬਾ ਆ, ਪਰ ਉਹਦੇ ਬਾਵਜੂਦ ਜਿਹੜੀਆਂ ਸੱਤ ਅਲੱਗ-ਅਲੱਗ ਟੀਮਾਂ ਵੁਲਵਰਹੈਂਪਟਨ ਤੋਂ, ਉਧਰੋਂ ਗ੍ਰੇਵਜ਼ੈਂਡ, ਵੁਲੇਚ, ਹੋਰ ਇਲਾਕਿਆਂ ਤੋਂ, ਡਾਰਬੀ ਤੋਂ ਹੋਰ ਆਈਆਂ ਸੀ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਰਿਣੀ ਹਾਂ। ਤੇ ਤੁਸੀਂ ਅੱਜ ਦੇਖੇ ਇੱਥੇ ਮੁੰਡਿਆਂ ਦੇ ਵੀ ਕੁੜੀਆਂ ਦੇ ਵੀ ਮੁਕਾਬਲੇ ਹੁਣੀ ਆਪਾਂ ਬੰਦਿਆਂ ਦਾ ਫਾਈਨਲ ਦੇਖ ਕੇ ਹਟੇ ਹਾਂ, ਕਿੰਨਾ ਵਧੀਆ ਜਿਹੜਾ ਮੁਕਾਬਲੇ ਸਾਰੇ ਇਹ ਇੱਥੇ ਹੋਏ। ਤਾਂ ਮੈਨੂੰ ਆਸ ਹੈਗੀ ਤੇ ਕਿ ਤੁਹਾਡੇ ਦਰਸ਼ਕਾਂ ਨੂੰ ਇਹ ਬੇਹੱਦ ਪਸੰਦ ਆਇਆ ਹੋਵੇਗਾ।
ਜਿਸ ਹਿਸਾਬ ਦੇ ਨਾਲ ਸੰਗਤਾਂ ਦੇ ਵਿੱਚ ਉਤਸ਼ਾਹ ਵੀ ਹੈ ਤੇ ਖੁਸ਼ੀ ਵੀ ਹੈ, ਪਰ ਨਾਲ ਹੀ ਵੇਲਜ਼ ਦੀਆਂ ਸੰਗਤਾਂ ਵੱਲੋਂ ਇਹ ਮੰਗ ਹੈ ਕਿ ਅਗਲਾ ਸਾਲ ਸਾਨੂੰ ਇੱਥੇ ਹੀ ਦਿੱਤਾ ਜਾਵੇ ਤਾਂ ਕਿ ਇਹ ਪ੍ਰੋਪਰ ਢੰਗ ਦੇ ਨਾਲ ਹੋਰ ਕਰਨਾ ਜਾਂਦਾ, ਤਾਂ ਕਿ ਥੋੜ੍ਹੀ ਜਿਹੀ ਪਹਿਲਾਂ ਚੈਂਪੀਅਨਸ਼ਿਪ ਹੋ ਸਕੇ ਅਗਲੀ।
ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਾਂ ਫਿਰ ਵੇਲਜ਼ ਵੱਲ ਜ਼ਰੂਰ ਪਰਤਾਂਗੇ, ਪਰ ਇਹ ਮੇਰੀ ਸਾਡੀ ਇਹ ਕੋਸ਼ਿਸ਼ ਹੁੰਦੀ ਆ ਗੱਤਕਾ ਫੈਡਰੇਸ਼ਨ ਯੂਕੇ ਦੇ ਪ੍ਰਧਾਨ ਹੋਣ ਦੇ ਨਾਤੇ ਕਿ ਆਪਾਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾਈਏ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਜਾਈਏ, ਤਾਂ ਕਿ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਗੁਰੂ ਸਾਹਿਬ ਦੀ ਜਿਹੜੀ ਇਹ ਦਿੱਤੀ ਹੋਈ ਕਲਾ ਆ ਇਸ ਦੇ ਨਾਲ ਉਹਨਾਂ ਨੂੰ ਜੋੜੀਏ। ਤੇ ਮੈਂ ਇਹੀ ਇਹ ਖੁਆਇਸ਼ ਰਹੀ ਹੈ ਕਿ ਆਪਾਂ ਜਿਹੜੇ ਬੱਚਿਆਂ ਨੂੰ ਤਾਂ ਬੱਚੀਆਂ ਨੂੰ ਜਿਹੜਾ ਇੱਕ ਵਾਰੀ ਗੱਤਕੇ ਦੇ ਨਾਲ ਜੁੜ ਗਿਆ, ਮੈਂ ਇਹ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਦੇਖੋ, ਇੱਕ ਵਾਰੀ ਜਿਹੜਾ ਬੱਚਾ ਗੱਤਕੇ ਦੇ ਨਾਲ ਜੁੜ ਗਿਆ ਉਹ ਗੁਰਸਿੱਖੀ ਨਾਲ, ਗੁਰਸਿਮਰਨ ਦੇ ਨਾਲ, ਜੋਸ਼ ਦੇ ਨਾਲ ਹੋਸ਼ ਵੀ ਆ ਜਾਏਗਾ। ਹਰ ਪੱਖੋਂ ਉਹਦੇ ਲਈ ਤੰਦਰੁਸਤੀ ਦੇ ਲਈ ਮਾਨਸਿਕ ਤੌਰ ਤੇ ਵੀ ਤੇ ਸਰੀਰਕ ਤੌਰ ਤੇ ਵੀ ਬਹੁਤ ਸਹਾਇਕ ਹੋਵੇਗਾ।
ਮੇਰੀ ਇਹੀ ਬੇਨਤੀ ਕਿ ਸਾਰੇ ਗੱਤਕਾ ਦੇ ਨਾਲ ਜੁੜਨ ਤਾਂ ਅਗਾਂਹ ਤੋਂ ਆਪਾਂ ਹੋਰ ਵੀ ਇਹਨੂੰ ਤਰੱਕੀਆਂ ਦੇ ਵੱਲ ਨੂੰ ਲੈ ਕੇ ਜਾਈਏ।
ਸਾਡੇ ਨਾਲ ਨੇ ਜਗਵੀਰ ਸਿੰਘ ਜੱਗਾ ਚੱਕਰ ਜੀ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਅੱਜ ਗੱਤਕਾ ਚੈਂਪੀਅਨਸ਼ਿਪ ਦੇ ਪ੍ਰਬੰਧ ਕਰਨ ਦੇ ਵਿੱਚ ਇਹਨਾਂ ਨੇ ਮੁੱਖ ਭੂਮਿਕਾ ਜਿਹੜੀ ਉਹ ਨਿਭਾਈ ਹੈ। ਜੱਗਾ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਿ ਗੱਤਕਾ ਚੈਂਪੀਅਨਸ਼ਿਪ ਵੀਹ ਸੌ ਪੱਚੀ ਦੇ ਲਈ ਤੁਸੀਂ ਪ੍ਰਬੰਧ ਕਰਨ ਦੇ ਲਈ ਜਿਹੜਾ ਉਹ ਬਹੁਤ ਅਹਿਮ ਭੂਮਿਕਾ ਜਿਹੜੀ ਨਿਭਾਈ ਹੈ। ਕੀ ਕਹੋਗੇ ਤੁਸੀਂ ਅੱਜ ਦੇ ਇਸ ਚੈਂਪੀਅਨਸ਼ਿਪ ਬਾਰੇ?
ਹਾਂਜੀ, ਦੇਖਣ ਵਾਲੇ ਸਾਰੇ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਿੱਚ ਜੋ ਚੈਂਪੀਅਨਸ਼ਿਪ ਵੇਲਜ਼ ਦੇ ਵਿੱਚ ਹੋਈ ਆ ਪਹਿਲੀ ਵਾਰ, ਅਸੀਂ ਇਹਦੇ ਵਿੱਚ ਪਹਿਲਾਂ ਤਨਮਨਜੀਤ ਸਿੰਘ ਜੀ ਢੇਸੀ ਤੇ ਮਨਪ੍ਰੀਤ ਸਿੰਘ ਜੀ, ਤੁਹਾਡਾ ਬਹੁਤ ਵੱਡਾ ਯੋਗਦਾਨ ਆ, ਜਿਹੜੇ ਤੁਹਾਡੇ ਉਪਰਾਲੇ ਨਾਲ ਇਹ ਚੈਂਪੀਅਨਸ਼ਿਪ ਇੱਥੇ ਹੋ ਚੁੱਕੀ ਆ। ਅਸੀਂ ਤੁਹਾਡੀ ਸਾਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਵੇਲਜ਼ ਦੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬੇਸ਼ੱਕ ਅੱਜ ਮੌਸਮ ਵੀ ਖਰਾਬ ਸੀ, ਕੁਝ ਗਰਾਊਂਡਾਂ ਨੂੰ ਲੈ ਕੇ ਵੀ ਸਮੱਸਿਆ ਹੋਈ, ਪਰ ਫਿਰ ਵੀ ਸੰਗਤਾਂ ਇੰਗਲੈਂਡ ਦੇ ਵੱਖ-ਵੱਖ ਕੋਨਿਆਂ ਤੋਂ ਆਈਆਂ ਤੇ ਇਹਨਾਂ ਮੁਕਾਬਲਿਆਂ ਨੂੰ ਦੇਖ ਕੇ ਤੁਸੀਂ ਕੀ ਕਹੋਗੇ?
ਹਾਂਜੀ, ਚਲੋ ਪਹਿਲਾਂ ਆਪਣੀ ਗਰਾਊਂਡ ਹੋਰ ਸੀ, ਇੱਕ ਜ਼ਿਆਦਾ ਮੀਂਹ ਪੈਣ ਕਰਕੇ ਆਪਾਂ ਨੂੰ ਵੈਨਿਊ ਚੇਂਜ ਕਰਨਾ ਪਿਆ, ਪਰ ਫਿਰ ਵੀ ਸਾਰੇ ਖਿਡਾਰੀਆਂ ਦਾ, ਗੱਤਕਾ ਟੀਮਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਟਾਈਮ ਕੱਢ ਕੇ ਪਹੁੰਚੀਆਂ ਤੇ ਜੋ ਗੱਤਕਾ ਬੱਚਿਆਂ ਨੇ ਦੇਖਿਆ, ਬਹੁਤ ਖੁਸ਼ ਹੋਏ ਬੱਚੇ, ਬਹੁਤ ਲਾਈਕ ਕੀਤਾ। ਤੇ ਅਸੀਂ ਹਮੇਸ਼ਾ ਇਹੀ ਤਨਵਰਜੀਤ ਸਿੰਘ ਨੇ ਗੱਲ ਕੀਤੀ ਹੈ ਵੀ ਅਗਲੇ ਸਾਲ ਸਾਨੂੰ ਸਮਰ ਵਿੱਚ ਮੌਕਾ ਦਿਓ ਤੇ ਅਸੀਂ।